ਇੰਨਾ ਕੁ ਬੁਰਾ ਹਾਲ, ਗ੍ਰੀਨ ਸਿਟੀ ਥੋੜੀ ਆ ਇਹ, ਇਹ ਤਾਂ ਕੋਈ ਹੋਰ ਸਿਟੀ ਆ, ਜਾਮ ਦੀ ਸਿਟੀ ਬਣਦੀ ਆ ਇਹ। ਆਹ ਹੁਣ ਆਹ ਗੱਡੀ ਦੇਖ ਲਓ ਕਿੱਥੇ ਖੜੀ ਆ, ਕਿੱਧਰ ਨੂੰ ਵੜਨ ਦੀ ਕੋਸ਼ਿਸ਼ ਕਰ ਰਿਹਾ, ਦਿਖਾਓ ਮਾੜੀ ਜੀ ਉਹਨੂੰ। ਆਹ ਦੇਖ ਲਓ, ਆ ਪੈਦਲ ਵਾਲਿਆਂ ਦਾ ਡਿਵਾਈਡਰ ਹੈਗਾ, ਦਿਖਦਾ ਕੋਈ ਜੀ? ਸ਼ਹਿਰ ਦਾ ਕੋਈ ਪੁਲਿਸ ਅਧਿਕਾਰੀ ਦਿਖ ਰਿਹਾ ਇੱਥੇ? ਕੋਈ ਨਹੀਂ ਹੈਗਾ। ਕੀ ਕਹਾਂਗੇ ਇਹਨੂੰ ਅਸੀਂ, ਤੁਸੀਂ ਦੱਸੋ। ਅਸੀਂ ਤਾਂ ਇੱਥੇ ਦੇ ਪ੍ਰਸ਼ਾਸਨ ਨੂੰ ਪੁੱਛਦੇ ਹਾਂ, ਅਸੀਂ ਤਾਂ 15 ਦਿਨ ਮਹੀਨੇ ਬਾਅਦ ਆਣਾ।
ਇੱਕ ਤੋਂ ਇੱਕ ਜਿਹੜਾ ਇੱਕ ਦੂਜੇ ਦੇ ਸਿਰ ਦੇ ਉੱਤੇ ਚੜ੍ਹ ਕੇ ਆ ਰਹੇ ਨੇ। ਹਰੇਕ ਬੰਦੇ ਨੂੰ, ਹਰੇਕ ਨਾਗਰਿਕ ਨੂੰ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਲਾਈਨ 'ਚ ਲੱਗਣ ਦੀ, ਲਾਈਨ 'ਚ ਆਉਣ ਦੀ, ਪਰ ਇੱਥੇ ਇੱਕ ਤੋਂ ਇੱਕ ਕੋਈ ਲਾਈਨ ਨਹੀਂ, ਇੱਥੇ ਕੋਈ ਡਿਵਾਈਡਰ ਨਹੀਂ, ਸਾਰੇ ਇੱਕ ਤੋਂ ਇੱਕ ਇੱਕ ਦੂਜੇ ਦੇ ਉੱਤੇ ਚੜ੍ਹਨ ਨੂੰ ਫਿਰਦੇ ਨੇ। ਭਾਜੀ, ਟ੍ਰੈਫਿਕ ਆਪ ਕੰਟਰੋਲ ਕਰ ਰਹੇ ਹੋ?
ਭਾਜੀ, ਆਪ ਹੀ ਕਰਨੀ ਪਈ, ਕੀ ਕਰੀਏ? ਐਂਬੂਲੈਂਸ ਹੁਣ ਇੱਧਰ ਆ ਰਹੀ ਹੈ, ਐਂਬੂਲੈਂਸ ਡੇਢ ਘੰਟਾ ਹੋ ਗਿਆ ਪਿੱਛੇ ਫਸੀ ਹੋਈ ਆ, ਉਹਨਾਂ ਨੂੰ ਹੁਣ ਕਢਾਇਆ ਸਾਰਿਆਂ ਨੇ ਰਲ ਕੇ, ਕੋਈ ਰੁਕਦਾ ਨਹੀਂ ਪਿਆ ਇੱਥੇ।
ਚਲਾਨ ਕਰ ਦਿੰਦੇ ਆ, ਪੁਲਿਸ ਫੋਟੋ ਖਿੱਚ ਕੇ ਚਲਾਨ ਕਰ ਦਿੰਦੀ ਆ।
ਤੇ ਹੁਣ ਭਾਜੀ ਫੋਟੋ ਕੈਮਰੇ ਕਿੱਥੇ ਹੈਗੇ, ਮੈਨੂੰ ਦਿਖਾਓ ਕਿੱਥੇ ਲੱਗੇ ਕੈਮਰੇ? ਇੱਥੇ ਤਾਂ ਕਿਤੇ ਵੀ ਨਹੀਂ। ਕਿਹੜੀ ਪੁਲਿਸ ਇੱਥੇ ਖੜੀ ਹੈ? ਜਿੱਥੇ ਨੋ ਪਾਰਕਿੰਗ ਲੱਗੀ ਆ ਉੱਥੇ ਖੜੀ ਹੋਈ, ਜਿੱਥੇ ਚਲਾਨ ਕੱਟਣੇ ਆ, ਇੱਥੇ ਕੋਈ ਨਹੀਂ ਹੈਗਾ।
ਬਾਜ਼ਾਰ ਹੈ, ਇੱਥੇ ਵਪਾਰੀ ਲੋਕ ਆਉਂਦੇ ਰਹਿੰਦੇ ਨੇ ਤੇ ਜਾਮ ਦਾ ਤੁਸੀਂ ਦੇਖ ਲਓ ਕਿੰਨਾ ਬੁਰਾ ਹਾਲ ਜਗ੍ਹਾ ਹੈ। ਪੁਲਿਸ ਮੁਲਾਜ਼ਮ ਇੱਥੇ ਕੋਈ ਨਹੀਂ, ਤਿੰਨ ਤਿੰਨ ਥਾਣੇ ਲੱਗਦੇ ਨੇ ਇਸ ਏਰੀਏ ਨੂੰ। ਤਿੰਨ ਤਿੰਨ ਥਾਣੇ ਦੇ ਬਾਵਜੂਦ ਵੀ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ ਖੜਦਾ ਆ ਕੇ, ਨਾ ਟ੍ਰੈਫਿਕ ਦੀ ਕੋਈ ਹੱਲ ਨਹੀਂ ਹੈਗਾ ਇੱਥੇ।
ਕਿੰਨੀ ਦੇਰ ਤੋਂ ਜਾਮ ਲੱਗਾ ਹੈ?
ਇਹ ਘੱਟੋ ਘੱਟ 3 ਘੰਟੇ ਤੋਂ ਜਾਮ ਲੱਗਾ ਹੋਇਆ ਇੱਦਾਂ ਹੀ। ਕਢਵਾ ਕਢਵਾ ਕੇ ਸਾਡੀ ਬੱਸ ਹੋ ਜਾਂਦੀ, ਜਾਮ ਨਹੀਂ ਨਿਕਲਦਾ ਜੀ।
ਤੁਸੀਂ ਪੁਲਿਸ ਨੂੰ ਫੋਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਬੜੇ ਵਾਰੀ ਭਾਜੀ, ਨੰਬਰ ਹੀ ਨਹੀਂ ਮਿਲਦਾ ਉਹਨਾਂ ਦਾ, ਬਿਜ਼ੀ ਜਾਂਦਾ ਰਹਿੰਦਾ ਨੰਬਰ ਉਹਨਾਂ ਦਾ, ਮਿਲਦਾ ਹੀ ਨਹੀਂ, ਨੰਬਰ ਨਹੀਂ ਮਿਲਦਾ ਉਹਨਾਂ ਦਾ, ਨਾਟ ਰੀਚੇਬਲ, ਨਾਟ ਰੀਚੇਬਲ ਜਾਂਦਾ ਰਹਿੰਦਾ।